ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਹੈ ਕੌਸ਼ਲ ਸਿੰਘ ਤੇ ਮੈਂ ਗੁਰਦਾਸਪੁਰ ਦੇ ਕਾਨਵਨ ਬਲਾਕ ਦੇ ਪਿੰਡ ਸੱਲੋਪੁਰ ਤੋਂ ਬਿਲੋਂਗ ਕਰਦਾ। ਸੱਲੋਪੁਰ ਦੇ ਵਿੱਚ ਅਸੀਂ ਦੋ ਹਜ਼ਾਰ ਪੰਦਰਾਂ ਨੂੰ ਇੱਕ ਛੋਟਾ ਜਿਹਾ ਰੁਜ਼ਗਾਰ ਸ਼ੁਰੂ ਕੀਤਾ ਸੀ ਗੁੜ ਸ਼ੱਕਰ ਦਾ। ਉਹਦੇ ਵਿੱਚ ਅਸੀਂ ਚਾਲੀ ਪੰਜਾਹ ਕਿਲੋ ਗੁੜ ਬਣਾ ਕੇ ਇੱਕ ਸਿੰਗਲ ਕੜਾਹੀ ਦੇ ਉੱਤੇ ਵੇਚਦੇ ਹੁੰਦੇ ਸੀ ਤੇ ਹੌਲੀ ਹੌਲੀ ਆਪਾਂ ਆਪਣੀ ਮਿਹਨਤ ਸਦਕਾ ਤੇ ਪਿੰਡ ਦੇ ਲੋਕਾਂ ਦੇ ਸਾਥ ਸਦਕਾ ਜਿਹੜਾ ਆ ਉਹ ਅੱਜ ਦੋ ਸੌ ਏਕੜ ਦੇ ਗੰਨੇ ਨੂੰ ਅਸੀਂ ਪੀੜਦੇ ਹਾਂ ਤੇ ਉੱਤੋਂ ਗੁੜ ਸ਼ੱਕਰ ਬਣਾ ਕੇ ਵੇਚਦੇ ਹਾਂ ਤੇ ਚਾਲੀ ਦੇ ਕਰੀਬ ਜਿਹੜੇ ਆ ਸਾਡੇ ਪਿੰਡ ਦੇ ਲੋਕ ਸਾਡੇ ਕੋਲ ਇੱਥੇ ਰੁਜ਼ਗਾਰ ਪ੍ਰਾਪਤ ਕਰਦੇ ਆ ਤੇ ਨੌਕਰੀਆਂ ਕਰਦੇ ਆ, ਜਿਹਦੇ ਵਿੱਚ ਵੀਹ ਤੋਂ ਪੱਚੀ ਔਰਤਾਂ ਆ ਜਿਹੜੀਆਂ ਸਾਡੀ ਪੈਕਿੰਗ ਦੇ ਵਿੱਚ ਹੈਲਪ ਕਰਦੀਆਂ, ਕਿਉਂਕਿ ਔਰਤਾਂ ਵਾਸਤੇ ਜਿਹੜਾ ਪਿੰਡਾਂ ਦੇ ਵਿੱਚ ਰੁਜ਼ਗਾਰ ਬਹੁਤ ਹੀ ਔਖਾ ਸੀ ਤੇ ਕੋਈ ਵੀ ਓਪਰਚੁਨਿਟੀ ਉਹਨਾਂ ਵਾਸਤੇ ਹੁੰਦੀ ਨਹੀਂ ਸੀ। ਤੇ ਅਸੀਂ ਲਗਭਗ ਪੰਦਰਾਂ ਦੇ ਕਰੀਬ ਪ੍ਰੋਡਕਟਸ ਬਣਾਉਂਦੇ ਹਾਂ, ਜਿਹਦੇ ਵਿੱਚ ਗੁੜ ਸ਼ੱਕਰ, ਹਲਦੀ ਸ਼ੱਕਰ ਤੇ ਇਸ ਤੋਂ ਇਲਾਵਾ ਜਿਹੜਾ ਆ ਉਹ ਅਸੀਂ ਟੋਮੈਟੋ ਕੈਚਅਪ ਤਿਆਰ ਕਰਦੇ ਹਾਂ, ਜਿਹੜੀ ਦੇ ਵਿੱਚ ਆਪਾਂ ਗੁੜ ਪਾ ਕੇ ਤਿਆਰ ਕਰਦੇ ਹਾਂ, ਕਿਉਂਕਿ ਤੀਹ ਪਰਸੈਂਟ ਸ਼ੂਗਰ ਹੁੰਦੀ ਹੈ ਟੋਮੈਟੋ ਕੈਚਅਪ ਦੇ ਵਿੱਚ।
ਕਿੰਨੇ ਪ੍ਰੋਡਕਟ ਜਿਹੜੇ ਬਣਾਏ ਜਾ ਰਹੇ ਨੇ?
ਅਸੀਂ ਬੇਕਰੀ ਦੇ ਪ੍ਰੋਡਕਟ ਜਿਵੇਂ ਰਸ, ਮਿਲਟ ਬਿਸਕਿਟ, ਆਟਾ ਬਿਸਕਿਟ ਅਸੀਂ ਗੁੜ ਦੇ ਨਾਲ ਤਿਆਰ ਕਰਦੇ ਹਾਂ ਤੇ ਹੰਡਰਡ ਪਰਸੈਂਟ ਆਟਾ ਪਾ ਕੇ ਵਿਦਆਊਟ ਪ੍ਰੀਜ਼ਰਵੇਟਿਵ ਅਸੀਂ ਤਿਆਰ ਕਰਦੇ ਹਾਂ। ਤੇ ਇਹਨਾਂ ਨੂੰ ਜਿਹੜਾ ਅਸੀਂ ਵੇਚਦੇ ਹਾਂ ਆਪਣੀ ਵੈਬਸਾਈਟ 'ਤੇ ਵੇਚਦੇ ਹਾਂ W W W dot jaggercane dot com ਤੇ ਪੰਜਾਬ, ਹਰਿਆਣਾ, ਹਿਮਾਚਲ ਦੇ ਵਿੱਚ ਲਗਭਗ ਸਾਡੇ ਕੋਲ ਹਜ਼ਾਰ ਦੇ ਕਰੀਬ ਜਿਹੜੇ ਆ ਸਟੋਰਸ ਹੈ ਜਿਹਨਾਂ ਦੇ ਉੱਤੇ ਸਾਡੇ ਪ੍ਰੋਡਕਟਸ ਜਿਹੜੇ ਆ ਉਹ ਵਿਕ ਰਹੇ ਆ।
ਵਿਦੇਸ਼ ਦਾ ਰੁਖ ਕਿਉਂ ਨਹੀਂ ਕੀਤਾ?
ਬਾਹਰ ਜਾਣ ਦਾ ਜਿਹੜਾ ਸੀ ਪਲਾਨ ਤੇ ਉਹ ਇੱਕ ਵਾਰੀ ਆਇਆ ਸੀ ਮਨ ਦੇ ਵਿੱਚ, ਪਰ ਮੈਂ ਇੱਥੇ ਆਪਣੀ ਜਿਹੜੀ ਸੀ ਪੜ੍ਹਾਈ ਕਰਨਾ ਚਾਹੁੰਦਾ ਸੀ ਤੇ ਜਿਹਦੇ ਕਰਕੇ ਮੈਂ ਬੀ ਐਸ ਸੀ ਐਗਰੀਕਲਚਰ ਤੇ ਉਸ ਤੋਂ ਬਾਅਦ M B A agri business ਕੀਤੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ। ਤੇ ਉਹਦੇ ਨਾਲ ਜਿਹੜਾ ਸੀ ਜਦੋਂ ਮੈਂ ਇੱਥੇ ਨਾਲ ਨਾਲ ਪੜ੍ਹਾਈ ਦੇ ਕੰਮ ਕਰਦਾ ਸੀ ਤੇ ਮੇਰਾ ਜਿਹੜਾ ਧਿਆਨ ਸੀ ਬਾਹਰ ਵੱਲੋਂ ਹਟ ਕੇ ਤੇ ਇੱਥੇ ਆਪਣਾ ਬਿਜ਼ਨਸ ਇਸਟੈਬਲਿਸ਼ ਕਰਨ ਵੱਲ ਹੋ ਗਿਆ।
ਸਰਪੰਚੀ ਨਾਲ ਫਿਰ ਕਿੱਦਾਂ ਸ਼ੁਰੂ ਕੀਤੀ?
ਸਰਪੰਚੀ ਮੇਰੀ ਚੋਇਸ ਨਹੀਂ ਸੀ, ਮੈਂ ਪੋਲੀਟਿਕਸ 'ਚ ਨਹੀਂ ਆਉਣਾ ਚਾਹੁੰਦਾ ਸੀ, ਪਰ ਪਿੰਡਾਂ ਦੀਆਂ ਜਿਹੜੀਆਂ ਮੁੱਢਲੀਆਂ ਲੋੜਾਂ ਹੁੰਦੀਆਂ ਹਾਲੇ ਤੱਕ ਆਪਾਂ ਸੱਤਰ ਸਾਲਾਂ 'ਚ ਉਹੀ ਨਹੀਂ ਪੂਰੀਆਂ ਕਰ ਪਾਏ ਤੇ ਆਪਾਂ ਗੱਲਾਂ ਕਰਦੇ ਹਾਂ ਕਿ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ 'ਚੋਂ ਬਾਹਰ ਕੱਢਣਾ। ਨੌਜਵਾਨ ਤਾਂ ਹੀ ਨਸ਼ੇ ਦੀ ਦਲਦਲ 'ਚੋਂ ਬਾਹਰ ਨਿਕਲ ਸਕਦੇ ਜੇ ਉਹਨਾਂ ਨੂੰ ਜੇ ਸਪੋਰਟਸ ਸਟੇਡੀਅਮ ਅਤੇ ਉਹਨਾਂ ਨੂੰ ਲਾਇਬ੍ਰੇਰੀ ਅਤੇ ਉਹਨਾਂ ਨੂੰ ਗੁਰੂ ਘਰਾਂ ਦੇ ਨਾਲ ਜੋੜਿਆ ਜਾਵੇ। ਅਤੇ ਇਹਨਾਂ ਮੁੱਦਿਆਂ ਦੇ ਨਾਲ ਜਿਹੜਾ ਸੀ ਮੈਨੂੰ ਪੋਲੀਟਿਕਸ 'ਚ ਆਉਣਾ ਪਿਆ ਅਤੇ ਇਹ ਜਿਹੜੀ ਇਲੈਕਸ਼ਨ ਹੋਈ ਆ ਇਹਦੇ ਵਿੱਚ ਮੈਂ ਆਪਣੇ ਪਿੰਡ ਦੀ ਜਿਹੜੀ ਆ ਸਰਪੰਚ ਦੀ ਇਲੈਕਸ਼ਨ ਜਿੱਤਿਆ ਅਤੇ ਹੁਣ ਪਿੰਡ ਦੇ ਵਿੱਚ ਬਤੌਰ ਸਰਪੰਚ ਸੇਵਾ ਵੀ ਨਿਭਾ ਰਿਹਾ।
ਤੇ ਕਿੰਨੀਆਂ ਆਈਟਮਾਂ ਜਿਹੜੀਆਂ ਨੇ ਬਣਾਈਆਂ ਜਾਂਦੀਆਂ, ਉਹਦਾ ਨਾਮ ਦੱਸ ਦਿਓ ਜੀ।
ਸਾਡੇ ਕੋਲ ਪੰਜਾਬੀ ਗੁੜ ਜਿਹੜਾ ਪਲੇਨ ਗੁੜ ਹੁੰਦਾ, ਸ਼ੱਕਰ, ਹਲਦੀ ਸ਼ੱਕਰ, ਮਸਾਲਾ ਗੁੜ, ਟੋਮੈਟੋ ਕੈਚਅਪ, ਆਟਾ ਬਿਸਕਿਟ, ਆਟਾ ਰਸ, ਮਿਲਟ ਕੁਕੀਜ਼, ਗ੍ਰੈਨੋਲਾ, ਚਾਏ ਚਸਕਾ, ਸੋ ਇਹ ਲਗਭਗ ਆਈਟਮਾਂ ਹੈਗੀਆਂ। ਬਾਕੀ ਸਾਡੀ website W W W dot jaggercane dot com ਦੇ ਉੱਤੇ ਸਾਰੀਆਂ ਆਈਟਮਾਂ ਲਿਸਟਡ ਹੈ ਅਤੇ ਹਰ ਕੋਈ ਆਰਡਰ ਕਰ ਸਕਦਾ ਉੱਥੋਂ।
ਪੰਜਾਬ ਸਰਕਾਰ ਦੇ ਵੱਲੋਂ ਕਿਹਾ ਜਾਂਦਾ ਕਿ ਜਿਹੜੀ ਖੇਤੀ ਨੂੰ ਸੰਭਾਲਣ ਦੇ ਲਈ ਬਦਲਵੇਂ ਹੱਲਾਂ ਦੀ ਲੋੜ ਹੈਗੀ ਆ, ਕਿਸਾਨ ਜਿਹੜਾ ਉਹ ਬਦਲਵੇਂ ਹੱਲ ਲੱਭੇ, ਤੁਸੀਂ ਕੀ ਮੰਨਦੇ ਹੋ?
ਅੱਜ ਤੱਕ ਸਰਕਾਰਾਂ ਨੇ ਕਿਸਾਨੀ ਦੇ ਵਿੱਚ ਬਹੁਤ ਜ਼ਿਆਦਾ ਕੰਮ ਨਹੀਂ ਕੀਤਾ। ਤੁਸੀਂ ਵੇਖਦੇ ਹੋ ਕਿ ਮਤਲਬ ਸਾਡਾ ਜਦੋਂ ਦੇਸ਼ ਆਜ਼ਾਦ ਹੋਇਆ ਸੀ ਤਾਂ ਪੰਜਾਬ ਦੇ ਮੋਢਿਆਂ 'ਤੇ ਪੂਰੇ ਦੇਸ਼ ਦੀ ਜ਼ਿੰਮੇਵਾਰੀ ਸੀ, ਪਰ ਅੱਜ ਜੇ ਪੰਜਾਬ ਨੂੰ ਸਰਕਾਰਾਂ ਦੀ ਲੋੜ ਪੈ ਰਹੀ ਆ, ਐਮ ਐਸ ਪੀ ਦੀ ਡਿਮਾਂਡ ਕਰ ਰਹੇ ਆ, ਸਰਕਾਰਾਂ ਨਹੀਂ ਦੇ ਰਹੀਆਂ, ਅਤੇ ਘੱਟੋ ਘੱਟ ਕਿਸਾਨਾਂ ਨੂੰ ਉਹਨਾਂ ਦੇ ਬਦਲਵੇਂ ਹੱਲ ਦੇਣੇ ਆਪ ਚਾਹੀਦੇ ਆ ਸਰਕਾਰਾਂ ਨੂੰ, ਤਾਂ ਜੋ ਜਿਹੜਾ ਕਿਸਾਨ ਆ ਕਦੀ ਘਾਟੇ 'ਚ ਨਾ ਜਾ ਸਕੇ ਅਤੇ ਉਹਨੂੰ ਮਿਨੀਮਮ ਜਿੰਨਾ ਉਹਨੂੰ ਪ੍ਰੋਫਿਟ ਆਉਣਾ ਚਾਹੀਦਾ ਘਰ ਚਲਾਉਣ ਵਾਸਤੇ ਓਨਾ ਪ੍ਰੋਫਿਟ ਸਰਕਾਰਾਂ ਨੂੰ ਇੰਸ਼ੋਰ ਕਰਨਾ ਚਾਹੀਦਾ, ਜੋ ਆਪਣੀ ਸਰਕਾਰਾਂ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀਆਂ।
ਤੇ ਯੂਥ ਕੀ ਅਪੀਲ ਕਰਨਾ ਚਾਹੁੰਦੇ?
ਨੌਜਵਾਨ ਨੂੰ ਕੀ ਅਪੀਲ ਹੈਗੀ ਹੈ ਕਿਸਾਨੀ ਨੂੰ ਸੰਭਾਲਣ ਦੇ ਲਈ?
ਨੌਜਵਾਨਾਂ ਨੂੰ ਇਹੀ ਅਪੀਲ ਹੈ ਕਿ ਆਪਣੇ ਕੋਲ ਇੱਥੇ ਸਾਰੇ ਰਿਸੋਰਸਿਸ ਹੈਗੇ ਆ, ਆਪਣੇ ਬਜ਼ੁਰਗਾਂ ਨੇ ਬਹੁਤ ਵਧੀਆ ਮਤਲਬ ਖੇਤੀਬਾੜੀ ਦੇ ਨਾਲ ਜ਼ਮੀਨਾਂ ਬਣਾਈਆਂ ਆ, ਆਪਾਂ ਫਸਲਾਂ ਉਗਾਉਣ ਦੇ ਵਿੱਚ ਤੇ ਬਹੁਤ ਮਾਹਰ ਹੈ। ਹੁਣ ਤੁਹਾਡੀ ਜ਼ਿੰਮੇਵਾਰੀ ਹੈ ਤੁਸੀਂ ਉਹਨਾਂ ਫਸਲਾਂ ਨੂੰ ਸਹੀ ਭਾਅ ਦੇ ਨਾਲ ਅਸੀਂ ਅਡਾਨੀ ਅੰਬਾਨੀ ਵਰਗੀ ਵੱਡੀਆਂ ਕੰਪਨੀਆਂ ਨੂੰ ਕੰਪੀਟ ਕਰੀਏ ਅਤੇ ਉਹਨਾਂ ਦੇ ਲੈਵਲ ਦੇ ਆਪਣੇ ਪ੍ਰੋਡਕਟ ਬਣਾ ਕੇ ਅਤੇ ਮਾਰਕੀਟ ਦੇ ਵਿੱਚ ਲੈ ਕੇ ਆਈਏ। ਅਤੇ ਜਿਹੜੀ ਪੂਰੀ ਦੁਨੀਆ ਆ ਅੱਜ ਕੱਲ੍ਹ ਇੱਕ ਪਿੰਡ ਬਣ ਚੁੱਕੀ ਹੈ ਅਤੇ ਖੁੱਲ੍ਹੀ ਮੰਡੀ ਹੈ, ਤੁਸੀਂ ਆਪਣੇ ਪ੍ਰੋਡਕਟ ਕਿਸੇ ਵੀ ਦੇਸ਼ 'ਚ ਵੇਚੋ ਅਤੇ ਬਾਹਰ ਜਾਣ ਦੀ ਬਜਾਏ ਸਾਨੂੰ ਆਪਣੇ ਪੰਜਾਬ 'ਚ ਜ਼ਮੀਨਾਂ ਨੂੰ ਸਾਂਭਣ ਦੀ ਲੋੜ ਹੈ।